ਚੱਕ ਹਟੀਆਂ ਜਰਾ। ਅੱਛਾ।
ਖੀਵਾ ਸਾਹਿਬ, ਐਂ ਕਰ ਲਓ।
ਬਹੁਤ ਬਹੁਤ ਧੰਨਵਾਦ ਜੀ। ਹੁਣ ਅੱਜ ਦੇ ਇਸ ਫੰਕਸ਼ਨ ਦੇ ਮੁੱਖ ਮਹਿਮਾਨ ਡਾਕਟਰ ਲਾਭ ਸਿੰਘ ਖੀਵਾ ਜੀ ਨੂੰ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਇਹਨਾਂ ਦੇ ਬਾਅਦ ਭਗਤ ਰਾਮ ਰੰਘਾੜਾ ਜੀ, ਪ੍ਰਧਾਨ ਕਵੀ ਮੰਚ ਮੋਹਾਲੀ, ਸਾਰੇ ਆਏ ਹੋਏ ਸੱਜਣਾਂ ਦਾ ਧੰਨਵਾਦ ਕਰਨਗੇ।
ਮੇਰੇ ਸਾਰੇ ਸਤਿਕਾਰ ਦੇ ਪਾਤਰ ਪ੍ਰਧਾਨਗੀ ਮੰਡਲ 'ਚ ਬੈਠੇ ਦੋਸਤ, ਤੁਸੀਂ ਸਾਰੇ ਹੁਣ ਤੱਕ ਇੱਥੇ ਜਿਹੜੇ ਬੈਠੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਦੋਂ ਕਾਹਲੋਂ ਸਾਹਿਬ ਨੇ ਕਿਹਾ ਸੀ ਕਿ ਮੇਰੀ ਦੂਜੀ ਕਿਤਾਬ ਆ ਰਹੀ ਹੈ ਗੀਤ ਸੰਗ੍ਰਹਿ ਦੀ, ਤੇ ਖੁਸ਼ੀ ਤਾਂ ਹੋਈ ਕਿ ਇੱਕ ਬੰਦਾ ਇੰਨਾ ਕੰਮ ਗੀਤਾਂ ਦੇ ਖੇਤਰ ਦੇ ਵਿੱਚ ਕਰ ਰਿਹਾ ਹੈ, ਪਰ ਮੈਂ ਸੋਚਿਆ ਕਿ ਇਹ ਤੋਂ ਪਹਿਲਾਂ ਅਜੇ ਸਾਲ ਵੀ ਨਹੀਂ ਹੋਇਆ ਹੈਗਾ ਕਿ ਜਿਹੜੀ ਪਹਿਲੀ ਇੱਕ ਕਿਤਾਬ ਹੋਰ ਇਹਨਾਂ ਨੇ ਰਿਲੀਜ਼ ਕੀਤੀ ਸੀ, ਉਹਦੇ ਵਿੱਚ ਵੀ ਮੈਨੂੰ ਇੱਥੇ ਨਵਾਜਿਆ ਗਿਆ ਸੀ। ਮੈਂ ਚਾਹੁੰਦਾ ਸੀ ਕਿ ਇਹ ਹੋਰ ਬੰਦੇ ਜਾਂ ਹੋਰ ਵਿਦਵਾਨ ਵੀ ਆਉਣੇ ਚਾਹੀਦੇ ਹੈ, ਪਰ ਕਾਹਲੋਂ ਸਾਹਿਬ ਨਾਲ ਮੇਰੀ ਇੰਨੀ ਪੁਰਾਣੀ ਸਾਂਝ ਹੈ, ਦੋਸਤੀ ਹੈ ਕਿ ਮੈਂ ਇਹ ਸੋਚਦਾ ਰਹਿੰਦਾ ਹੈ ਕਿ ਸ਼ਾਇਦ ਹੋਵੇ ਤੇ ਚਾਹੇ ਸ਼ਰਾਬ ਹੋਵੇ ਤੇ ਚਾਹੇ ਦੋਸਤ ਹੋਵੇ ਕੋਈ, ਜਿਹੜਾ ਪੁਰਾਣਾ ਹੋਵੇ ਜਿੰਨਾ ਓਨਾ ਹੀ ਵਧੀਆ ਹੁੰਦਾ। ਗੋ ਗੋਲਡ is old. ਸੋ ਮੈਂ ਕਾਹਲੋਂ ਸਾਹਿਬ ਨਾਲ ਇਸ ਤਰ੍ਹਾਂ ਦਾ ਮੋਹ ਮੁਹੱਬਤ ਰੱਖਦਾ, ਕਿਉਂਕਿ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਜਦੋਂ ਮੈਂ ਪੰਜਾਬੀ ਲੇਖਕ ਸਭਾ ਦਾ ਚੰਡੀਗੜ੍ਹ ਦਾ ਪ੍ਰਧਾਨ ਸੀ, ਜਿਹੜੇ ਹੁਣ ਉਸੇ ਹੀ ਗੱਦੀ ਤੇ ਬਿਰਾਜਮਾਨ ਚਨਾਰਥਲ ਜੀ ਹਨ, ਤਾਂ ਉਹ ਮੇਰੀ ਟੀਮ ਦੇ ਵਿੱਚ ਦੋ ਬੰਦੇ ਹੋਰ ਬੈਠੇ ਆ, ਪਤੰਗ ਸਾਹਿਬ ਬੈਠੇ ਆ, ਪਾਲ ਅਜਨਬੀ ਬੈਠੇ ਆ, ਇਹਨਾਂ ਇਹ ਅਹੁਦੇਦਾਰਾਂ ਵਿੱਚ ਸੀ ਤੇ ਕਾਹਲੋਂ ਸਾਹਿਬ ਜੈਸੇ ਐਗਜ਼ੈਕਟਿਵ ਮੈਂਬਰ ਸੀ, ਪਰ ਇਹ ਕੰਮ ਸਾਰਾ ਅਹੁਦੇਦਾਰ ਜਿੰਨਾ ਹੀ ਕਰਦੇ ਆਏ। ਸੋ ਇਸ ਕਰਕੇ ਮੈਂ ਇਹਨਾਂ ਨੂੰ ਜਵਾਬ ਨਹੀਂ ਸੀ ਦੇਣਾ ਚਾਹੁੰਦਾ ਗਾ। ਦੂਜੀ ਗੱਲ ਜਿਹੜੀ ਮੈਨੂੰ ਇੱਥੇ ਆ ਕੇ ਇਹ ਚੰਗੀ ਲੱਗੀ, ਜਿਸ ਕਰਕੇ ਮੈਂ ਇੱਥੇ ਆਇਆ ਹੈ, ਮੈਨੂੰ ਕੋਈ ਵੀ ਸਮਾਗਮ ਦੇ ਵਿੱਚ ਮੈਂ ਉੱਥੇ ਕੋਈ ਪ੍ਰਧਾਨ ਹੋਵਾਂ ਜਾਂ ਨਾ ਹੋਵਾਂ, ਜਿੱਥੇ ਮੈਨੂੰ ਲੱਗਦਾ ਕਿ ਮੈਂ ਇੱਥੇ ਸਿੱਖਣ ਸਿਖਾਉਣ ਲਈ ਆਉਣਾ ਹੈ, ਤਾਂ ਜੇ ਮਗਰ ਕੁਰਸੀ ਵੀ ਹੁੰਦੀ ਹੈ ਕਿਤੇ ਤਾਂ ਮੈਂ ਉੱਥੇ ਵੀ ਬੈਠ ਜਾਂਦਾ। ਇਹ ਕਈ ਵਾਰੀ ਪਰਮਜੀਤ ਮਾਨ ਵੀ ਗੱਲ ਕਰਦੇ ਹੁੰਦੇ ਮੇਰੇ ਨਾਲ। ਸੋ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਇਹ ਕਿਤਾਬ ਦੇ ਖਰੜੇ ਦੇ ਉੱਤੇ ਗੱਲ ਹੋਈ ਸੀ। ਉਹ ਖਰੜਾ ਹੈ ਸੀ ਗੀਤਾਂ ਦਾ ਹੀ, ਗੀਤ ਸੰਗ੍ਰਹਿ ਉਹਨੇ ਛਪਾਉਣਾ ਹੈ ਸੀ। ਉਹਦੇ ਵਿੱਚ ਕੁਝ ਦੋਸਤ, ਕੁਝ ਵਿਦਵਾਨ ਲੇਖਕ ਉਹਦੇ ਵਿੱਚ ਇਕੱਠੇ ਹੋਏ ਸੀ, ਉਹਦੇ ਵਿੱਚ ਕਾਹਲੋਂ ਸਾਹਿਬ ਵੀ ਇਕੱਠੇ ਹੋਏ ਸੀ। ਇੱਕ ਤਾਂ ਮੈਨੂੰ ਇਹ ਆਪਣਾ ਲਾਲਚ ਸੀ ਕਿ ਇੱਕ ਉਸ ਕਿਤਾਬ ਦੇ ਉੱਤੇ ਚਰਚਾ ਹੋ ਚੁੱਕੀ ਹੈ ਗੀਤ ਦੇ ਬਾਰੇ, ਤੇ ਇੱਕ ਹੁਣ ਕਾਹਲੋਂ ਸਾਹਿਬ ਦੀ ਕਿਤਾਬ ਦੇ ਉੱਤੇ ਚਰਚਾ ਹੋ ਰਹੀ ਹੈ, ਨਵੀਂ ਕਿਤਾਬ ਆਈ ਹੈ। ਮੇਰਾ ਆਪਦਾ ਸ਼ੌਕ ਗੀਤਕਾਰੀ ਦੇ ਵਿੱਚ ਹੋਣ ਕਰਕੇ ਤਾਂ ਮੈਂ ਚਾਹੁੰਦਾ ਰਹਿੰਦਾ ਕਿ ਜਦੋਂ ਇਹੋ ਜਿਹੇ ਸਮਾਗਮ ਹੋਣ ਤਾਂ ਮੈਂ ਉੱਥੇ ਜਾਵਾਂ, ਕੀ ਕੁਝ ਲਿਖਿਆ ਜਾ ਰਿਹਾ ਗੀਤਕਾਰੀ ਦੇ ਵਿੱਚ, ਜਾਂ ਜਿਹੜੇ ਗੀਤ ਜਾਂ ਜਿਹੜੀ ਗੀਤਕਾਰੀ ਸਾਡੀ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਚੱਲ ਰਹੀ ਹੈ, ਜਿਹੜੀ ਅੱਜ ਦੀ ਸਾਡੀ ਗੀਤਕਾਰੀ ਜਿਹਨੂੰ ਕਥਿਤ ਤੌਰ ਤੇ ਇੰਟਰਨੈਸ਼ਨਲ ਪੱਧਰ ਦੀ ਗੀਤਕਾਰੀ ਜਾਂ ਗੀਤ ਸੰਗੀਤ ਪੰਜਾਬੀ ਦਾ ਕਿਹਾ ਜਾਂਦਾ ਹੈ, ਕਿ ਉਹਦੀ ਕੀ ਪੱਧਰ ਹੈ।
ਕੀ ਕਾਰਨ ਹੈ ਕਿ ਇੱਕ ਸਮੇਂ 'ਚ ਆ ਕੇ ਪੰਜਾਬੀ ਸਾਹਿਤ ਦੇ ਇਤਿਹਾਸ ਦੇ ਵਿੱਚੋਂ, ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚੋਂ ਆ ਕੇ ਕੀ ਕਾਰਨ ਹੈ ਕਿ ਸਾਡੀ ਜਿਹੜੀ ਸਾਹਿਤਕ ਗੀਤਕਾਰੀ ਹੈ ਉਹ ਮਿਟ ਗਈ ਅਤੇ ਜਿਹੜੀ ਸਾਡੇ ਕੋਲ ਪਾਪੂਲਰ ਗੀਤਕਾਰੀ ਹੈ ਸੀ ਜਾਂ ਜਿਹੜੀ ਮਾਰਕੀਟ ਦੀ ਗੀਤਕਾਰੀ ਹੈ, ਉਹ ਅੱਜ ਪੂਰੀ ਦੇ ਪੂਰਾ ਸਾਰੇ ਦੁਨੀਆ ਦੇ ਵਿੱਚ ਆਪਣਾ ਨਾਂ ਉਹ ਕਮਾ ਚੁੱਕੀ ਹੈ ਅਤੇ ਪੈਸਾ ਨਾਂ ਨਹੀਂ ਇਕੱਲਾ ਕਮਾਇਆ, ਨਾਵਾਂ ਵੀ ਕਮਾ ਚੁੱਕੀ ਹੈਗੀ ਹੈ। ਅਤੇ ਅੱਜ ਕੱਲ੍ਹ ਕੀ ਲਿਖਿਆ ਜਾ ਰਿਹਾ, ਮੈਨੂੰ ਇਹ ਗੱਲ ਦੀ ਵੀ ਦਿਲਚਸਪੀ ਹੈ ਸੀ। ਦੂਜੀ ਇਹ ਗੱਲ ਕਿ ਮੈਨੂੰ ਇਸ ਪੱਖੋਂ ਬੜੀ ਇੱਥੇ ਆ ਕੇ ਤਸੱਲੀ ਹੋਈ ਕਿ ਅਸੀਂ ਸਾਰੇ ਹੀ ਇੱਥੇ ਜਿਹੜੇ ਇੱਥੇ ਆਉਣੇ ਆ ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਲਮ ਦੇ ਨਾਲ ਜੁੜੇ ਹੋਏ ਆ। ਅਸੀਂ ਆਪਦੇ ਘਰ ਦੇ ਵਿੱਚੋਂ ਟਾਈਮ ਕੱਢ ਕੇ ਅਸੀਂ ਲਿਖਦੇ ਹਾਂ, ਅਤੇ ਜਿਹੜਾ ਘਰ ਦੇ ਵਿੱਚ ਅਸੀਂ ਲਿਖਦੇ ਹਾਂ ਤਾਂ ਕੀ ਘਰ ਦਾ ਸਾਰਾ ਮਾਹੌਲ, ਘਰ ਦੇ ਸਾਰੇ ਮੈਂਬਰ ਸਾਡੇ ਇਸ ਕਾਰਜ ਦੇ ਨਾਲ ਕਿੰਨਾ ਕੁ ਸਹਿਮਤ ਰਹਿੰਦੇ ਹੈ, ਉਹ ਕਿੰਨੇ ਕੁ ਖੁਸ਼ ਹੁੰਦੇ ਹੈ। ਸੋ ਅੱਜ ਕਾਹਲੋਂ ਸਾਹਿਬ ਦੇ ਨਾਲ ਉਹਨਾਂ ਦਾ ਪਰਿਵਾਰ ਵੀ ਇੱਥੇ ਆਇਆ, ਇੱਥੋਂ ਨਹੀਂ ਆਇਆ, ਕੈਨੇਡਾ ਤੋਂ ਚੱਲ ਕੇ ਆਇਆ। ਸੋ ਇਸ ਪੱਖੋਂ ਵੀ ਮੈਨੂੰ ਖੁਸ਼ੀ ਹੋਈ ਹੈ ਕਿ ਲੇਖਕਾਂ ਦੀ ਇੰਨੀ ਕੁ ਤਾਂ ਮਾਨਤਾ ਹੋਣੀ ਚਾਹੀਦੀ ਹੈ ਕਿ ਉਹਦਾ ਪਰਿਵਾਰ ਵੀ ਉਸ ਨੂੰ ਮਾਨਤਾ ਦੇਵੇ, ਉਸ ਵੇਲੇ ਪਰਿਵਾਰ ਨੂੰ ਉਸ ਸਮਾਗਮ ਦੇ ਵਿੱਚ ਸੱਦਿਆ ਜਾਵੇ। ਜਿਹੜਾ ਬੀਬੀ ਕਹਿ ਰਹੀ ਸੀ ਕਿ ਕਾਹਲੋਂ ਸਾਹਿਬ ਨੇ ਮੈਨੂੰ ਇੱਕ ਇੱਕ ਧੀ ਵਾਲਾ ਦਰਜਾ ਦਿੱਤਾ ਅਤੇ ਨਾਲ ਦੀ ਨਾਲ ਜਿਹੜੇ ਬੱਚੇ ਆ ਉਹਨਾਂ ਦੀ ਪਾਲਣ ਪੋਸ਼ਣ ਦਾ ਮੈਨੂੰ ਫਿਕਰ ਨਹੀਂ ਰਿਹਾ, ਉਹ ਕਾਹਲੋਂ ਸਾਹਿਬ ਨੇ ਹੀ ਕੀਤਾ। ਤਾਂ ਬੀਬਾ ਜੇ ਕਦੇ ਤੁਸੀਂ ਬੜਾ ਧੰਨਵਾਦ ਕੀਤਾ ਕਾਹਲੋਂ ਸਾਹਿਬ ਦਾ, ਜੇ ਕਦੇ ਦੁਬਾਰਾ ਕਦੇ ਇਸ ਤਰ੍ਹਾਂ ਬੋਲਣਾ ਪਵੇ, ਨਾਲ ਇਹ ਵੀ ਕਹਿ ਦਿਆ ਕਰੋ ਕਿ ਜਿਹੜੀ ਇੰਨੀ ਪਰਿਵਾਰ ਨੂੰ ਇਹ ਸੰਭਾਲਦੇ ਆ, ਇੰਨਾ ਔਰਤਾਂ ਦੀ ਪੜ੍ਹਾਈ ਦੇ ਵਿੱਚ, ਉਹਦੀ ਉਹਦੀ ਹਾਇਰ ਸਟੱਡੀ ਦੇ ਵਿੱਚ ਕਾਹਲੋਂ ਸਾਹਿਬ ਵਰਗੇ ਜੇ ਇੰਨੀ ਜਿਹੜੀ ਇੰਨੀ ਜੇ ਮੈਂ ਕਹਾਂ ਕਿ ਇੰਨਾ ਉਹ ਕੁਰਬਾਨੀ ਕਰਦੇ ਆਪਦੇ ਟਾਈਮ ਦੀ ਅਤੇ ਆਪਣੇ ਪੈਸੇ ਦੀ, ਇਹ ਵੀ ਕਹਿ ਦਿਆ ਕਰੋ ਕਿ ਲੇਖਕ ਹੀ ਹੁੰਦੇ ਆ।
ਜਿਹੜੇ ਇਸ ਮਾਨਸਿਕਤਾ ਤੱਕ ਪੁੱਜੇ ਹੁੰਦੇ ਆ, ਨਹੀਂ ਜਿਹੜੇ ਦੂਜੇ ਦੂਜੇ ਜਿਹੜੇ ਲੇਖ ਹੁੰਦੇ ਆ, ਜਿਹੜੇ ਜਿਹੜੇ ਸੰਵੇਦਨਸ਼ੀਲ ਲੇਖਕਾਂ ਵਰਗੇ ਨਹੀਂ ਹੁੰਦੇਗੇ, ਤਾਂ ਉਹ ਫਿਰ ਇੰਨਾ ਕਿਸੇ ਲਈ ਕਰਦੇ ਵੀ ਨਹੀਂਗੇ। ਇਹ ਵੀ ਬੋਲਦਿਆ ਕਰੋ, ਇਹ ਸਾਰਾ ਕੁਝ ਤਾਂ ਹੀ ਹੋ ਹੋ ਸਕਿਆ ਇਹ, ਕਿਉਂਕਿ ਇਹ ਸ਼ਬਦ ਨਾਲ ਜੁੜੇ ਹੋਏ ਆ, ਇਹ ਕਲਮ ਨਾਲ ਜੁੜੇ ਹੋਏ ਆ, ਇਹ ਸਾਰਾ ਕੁਝ ਇਸ ਕਰਕੇ ਹੀ ਇਹਨਾਂ ਨੇ ਕੀਤਾ। ਮੈਂ ਇਹਦੇ ਨਾਲ ਹੀ ਇਹ ਗੱਲ ਵੀ ਜੋੜਦਾ ਕਿ ਇੱਕ ਬੰਦਾ ਸਾਡੇ ਅਜੋਕੇ ਸਿਸਟਮ ਦੇ ਵਿੱਚ ਅਕਾਊਂਟੈਂਟ ਜਨਰਲ ਦੇ ਦਫ਼ਤਰ ਦੇ ਵਿੱਚ ਲੱਗਿਆ ਹੋਵੇ ਤੇ ਉੱਥੋਂ ਪੈਸੇ ਨਾ ਕਮਾਏ ਹੋਣ, ਉੱਥੋਂ ਪੈਸੇ ਨਾ ਕਮਾਏ ਹੋਣ, ਤੇ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਕਾਹਲੋਂ ਸਾਹਿਬ ਨੂੰ ਫਿਰਦੇ ਆ, ਆਪਣੇ ਸਕੂਟਰ ਤੇ ਫਿਰਦੇ ਆ ਜਾਂ ਆਪਣੇ ਪਰਿਵਾਰ ਦੇ ਨਾਲ ਵਫਾ ਕਮਾ ਰਹੇ ਆ। ਸੋ ਜੇ ਇਹ ਜੇ ਸਾਨੂੰ ਸ਼ਖਸੀਅਤਾਂ ਮਿਲਦੀਆਂ ਤਾਂ ਉਹ ਵੀ ਜਿਹੜੇ ਕਲਮਕਾਰ ਹੈ, ਜਿਹੜੇ ਲੇਖਕ ਹੈ, ਉਹ ਉਹ ਵੀ ਉਹਦਾ ਕਾਰਨ ਇਹ ਹੈ ਕਿ ਉਹਨਾਂ ਨੇ ਜਿਹੜਾ ਭ੍ਰਿਸ਼ਟਾਚਾਰ ਸਾਡੇ ਸਮਾਜ ਵਿੱਚ, ਸਾਡੇ ਸਰਕਾਰੀ ਦਫ਼ਤਰਾਂ 'ਚ ਹੈ, ਉਹ ਜਿਹੜਾ ਕੁਝ ਹੈਗਾ ਉਹ ਸਾਰਾ ਉਹਨਾਂ ਤੋਂ ਇਹ ਦੂਰ ਰਹਿੰਦੇ ਆ। ਮੈਂ ਪਰਸੋਂ ਆਪਣੇ ਇੱਕ ਦੋਸਤ ਨਾਲ ਫੋਨ ਤੇ ਗੱਲ ਕਰ ਰਿਹਾ ਸੀ ਬਠਿੰਡੇ। ਮੈਂ ਯਾਰ ਮੈਂ ਜਦੋਂ ਬੀ ਏ ਕੀਤੀ ਸੀ, ਮੈਂ ਇੰਸਪੈਕਟਰ ਦੀ ਸਿਲੈਕਸ਼ਨ ਹੋ ਗਈ ਸੀ ਮੇਰੀ ਫੂਡ ਸਪਲਾਈ 'ਚ, ਤੇ ਜੇ ਮੈਂ ਉੱਥੇ ਲੱਗਿਆ ਹੁੰਦਾ ਤਾਂ ਮੈਂ ਇਹੋ ਜਿਹਾ ਨਹੀਂ ਹੋਣਾ ਸੀ। ਤੇ ਨਿੱਕੀ ਮੈਂ ਕਾਰ ਰੱਖੀ ਬੈਠਾ ਹੈ ਤੇ ਸ਼ਾਇਦ ਮੈਂ ਇਦੋਂ ਵੱਡਾ ਜਾਂ ਮੇਰੇ ਕੋਲੇ ਜਿਹੜੇ ਕੋਠੀਆਂ ਹੋਰ ਆ। ਉਹ ਕਹਿੰਦਾ ਦੋ ਗੱਲਾਂ ਹੈਗੀਆਂ ਵੀ ਜਾਂ ਤਾਂ ਤੂੰ ਅਨਫਿੱਟ ਹੁੰਦਾ, ਜਲਦੀ ਭੱਜਿਆ ਆਉਂਦਾ, ਤੇ ਜਾਂ ਫਿਰ ਉਹਦੇ ਵਿੱਚ ਉਹਦੀ ਖਾਣ ਦੇ ਵਿੱਚ, ਲੂਣ ਦੀ ਖਾਣ ਦੇ ਵਿੱਚ ਉਵੇਂ ਲੂਣ ਬਣ ਜਾਣਾ ਸੀ, ਪਰ ਤੂੰ ਲਾਭ ਸਿੰਘ ਹੀ ਹੋਣਾ ਸੀ, ਜਾਂ ਵੱਧ ਤੋਂ ਵੱਧ ਸਰਦਾਰ ਲਾਭ ਸਿੰਘ ਕਹਿੰਦੇ, ਪਰ ਖੀਵਾ ਨਹੀਂ ਹੋਣਾ। ਸੋ ਕਾਹਲੋਂ ਸਾਹਿਬ ਜਿਹੜੇ ਹੈਗੇ ਆ, ਐਡੇ ਡਿਪਾਰਟਮੈਂਟ, ਇਹੋ ਜਿਹਾ ਡਿਪਾਰਟਮੈਂਟ ਜਿੱਥੇ ਜਿਹੜਾ ਹੈਗਾ, ਜਿੱਥੇ ਵੀ ਇਹ ਜਾਂਦੇ ਆ, ਉਹ ਕਰਦੇ, ਇਹ ਚੈਕਿੰਗ ਕਰਨ ਜਾਂਦੇ ਆ ਜਾਂ ਆਪਾਂ ਕਹਿੰਦੇ ਆਡਿਟ ਕਰਨ ਜਾਂਦੇ ਆ, ਤਾਂ ਪੈਸਾ ਤਾਂ ਆਪਣੇ ਆਪ ਹੀ ਤੁਹਾਡੇ ਕੋਲੇ ਆ ਜਾਂਦਾ ਹੈਗਾ। ਸੋ ਇਹਦਾ ਕਾਰਨ ਜਿਹੜਾ ਸਾਰਾ ਇਹ ਇਹਦੀ ਕਲਮ ਦੇ ਨਾਲ ਜਿਹੜੀ ਤੁਹਾਡੀ ਕਮਿਟਮੈਂਟ ਹੈ, ਉਹਦਾ ਕਾਰਨ ਹੀ ਹੈ। ਦੂਜੀ ਗੱਲ ਹੈ ਇਸ ਕਿਤਾਬ ਦੇ ਬਾਰੇ ਬੋਲਣ ਦੇ ਬਾਰੇ। ਜਦੋਂ ਇਸ ਕਿਤਾਬ ਦੇ ਬਾਰੇ ਮੈਂ ਇਹਨਾਂ ਦੀ ਸਾਹਿਬ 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 ਦੀ ਜਿਹੜੀ ਸੀ ਮੈਂ ਭੂਮਿਕਾ ਪੜ੍ਹੀ ਹੈ, ਆਪਣੇ ਹਾਂ, ਘਰਾੜਾ ਸਾਹਿਬ ਦੀ ਜਿੰਨਾ ਮੇਰੇ ਬਹੁਤ ਪੁਰਾਣੇ ਇਹ ਮੈਨੂੰ ਮੈਂ ਇਹਨਾਂ ਨੂੰ ਜਾਣਦਾ, ਮੇਰੇ ਗੁਰੂ ਦੇ ਗਾਂਹ ਇਹ ਅੱਗੇ ਜਾ ਕੇ ਉਹਨਾਂ ਦੇ ਦੋਸਤ ਹੈ। ਇਹਨਾਂ ਦੀ ਜਿਹੜੀ ਲਿਖੀ ਹੋਈ ਹੈ ਕਿਤਾਬ ਦੇ ਬਾਰੇ ਭੂਮਿਕਾ, ਇੱਥੇ ਦੋਸਤ ਬੋਲ ਕੇ ਗਏ ਹੈ, ਚਨਾਰਥਲ ਵੀ ਬੋਲੇ, ਨਾਲ ਇਹ ਆਪਣੇ ਬੋਹਾ ਸਾਹਿਬ ਵੀ ਬੋਲੇ। ਤਾਂ ਮੈਨੂੰ ਨਹੀਂ ਲੱਗਦਾ ਕਿ ਮੈਂ ਇਹਦੇ ਬਾਰੇ ਹੋਰ ਕੋਈ ਵਧੀਆ ਗੱਲਾਂ ਕਰ ਸਕਾਂਗਾ। ਵਿਸ਼ੇਸ਼ ਕਰਕੇ ਜਦੋਂ ਬੋਹਾ ਸਾਹਿਬ ਨੇ ਆਪਣੇ ਦ੍ਰਿਸ਼ਟੀਕੋਣ ਤੋਂ ਇਹ ਕਿਤਾਬ ਬਾਰੇ ਜਦੋਂ ਬੋਲਿਆ ਤਾਂ ਮੈਂ ਤਾਂ ਫਿਰ ਬਿਲਕੁਲ ਹੀ ਜਿਹੜਾ ਹੈਗਾ ਉਹ ਪਾਣੀ 'ਚ ਬਹਿ ਗਿਆ ਕਿ ਮੈਂ ਇਸ ਤੋਂ ਬਾਅਦ ਕੀ ਬੋਲਾਂਗਾ। ਉਹਦਾ ਕਾਰਨ ਇਹ ਨਹੀਂ ਗਾ ਮੈਂ ਇਹਨਾਂ ਨਾਲ ਵਧੀਆ ਨਹੀਂ ਬੋਲ ਸਕਦਾ ਗਾ, ਕਾਰਨ ਹੈ ਕਿ ਮਹੀਨਾ ਕੁ ਹੋਇਆ ਮੇਰੀ ਜਿਹੜੀ ਅਕਲ ਜਾੜ ਹੈ ਉਹ ਮੈਂ ਕਢਾ ਚੁੱਕਿਆ, ਇਸ ਕਰਕੇ ਇਹਨਾਂ ਨਾਲ ਵਧੀਆ ਮੈਂ ਨਹੀਂ ਸੀ ਬੋਲ ਸਕਦਾ ਗਾ। ਮੈਨੂੰ ਇਹ ਗੱਲ ਦਾ ਜਿਹੜਾ ਸੀ
ਤੇ ਲੇਖਕਾਂ ਨੂੰ ਅਕਲ ਜਾੜ ਨਹੀਂ ਘਟਾਉਣੀ ਚਾਹੀਦੀ।
ਕੀ ਕਰੀਏ ਤੇ ਦੁਖਦੀ ਸੀ।
ਕਿਹੜਾ ਬੋਲਦੀ ਉਹਦੀ ਤਾਂ ਕਿਤੇ ਨਿਕਲੀ ਨਾ ਹੋਵੇ।
ਸੋ ਇਸ ਕਰਕੇ ਇਹ ਕਿਤਾਬ ਦੇ ਬਾਰੇ ਹੋਰ ਬੋਲਣਾ ਜਿਹੜਾ ਮੈਨੂੰ ਬਹੁਤਾ ਜਿਹੜਾ ਲੱਗਦਾ ਤਾਂ ਇਹ ਨਹੀਂ ਹੁਣ ਕੋਈ ਸਾਰਗਰਭਿਤ ਹੋਵੇਗਾ ਜਾਂ ਭਾਵਪੂਰਤ ਹੋਵੇਗਾ। ਜਦੋਂ ਵੀਰਵਾਰ ਨੂੰ ਇਹ ਜੇ ਸਮਾਗਮ ਰੱਖਣ ਦੀ ਕਾਹਲੋਂ ਸਾਹਿਬ ਵੱਲੋਂ ਮੈਨੂੰ ਸੂਚਨਾ ਆਈ ਕਿ ਜਿਨ੍ਹਾਂ ਨੇ ਮੇਰੇ ਰਿਸ਼ਤੇਦਾਰਾਂ ਨੇ ਕੈਨੇਡਾ ਤੋਂ ਆਉਣਾ ਸੀ ਉਹ ਆ ਗਏ, ਸਰਪ੍ਰਾਈਜ਼ ਦੇ ਗਏ। ਅੱਜ ਕੱਲ੍ਹ ਜਿਹੜੇ ਬੱਚੇ ਬਾਹਰੋਂ ਆਉਂਦੇ ਆ ਉਹ ਸਰਪ੍ਰਾਈਜ਼ ਦੇ ਬੜੇ ਸ਼ੌਂਕੀ ਹੈ, ਉਹ ਪਹਿਲਾਂ ਘਰੇ ਦੱਸਦੇ ਨਹੀਂ ਗੇ। ਕਿਉਂ ਨਹੀਂ ਦੱਸਦੇ? ਕਿਉਂ ਇਸ ਲਈ ਨਹੀਂ ਦੱਸਦੇ, ਕਈ ਵਾਰੀ ਅੰਮ੍ਰਿਤਸਰ ਉਤਰੇ ਹੁੰਦੇ ਆ, ਬੇੜੀਆਂ ਲੱਗੀਆਂ ਹੁੰਦੀਆਂ ਪੈਰਾਂ ਦੇ ਵਿੱਚ, ਉਹ ਫਿਰ ਇਸ ਕਰਕੇ ਪਹਿਲਾਂ ਦੱਸਦੇ ਨਹੀਂ। ਸੋ ਮੈਂ ਕਾਹਲੋਂ ਸਾਹਿਬ ਨੂੰ ਕਿਹਾ, ਮੈਂ ਕਿਹਾ ਯਾਰ ਵੀਰਵਾਰ ਨੂੰ ਤੂੰ ਰੱਖ ਲਿਆ, ਵਰਕਿੰਗ ਡੇ ਹੈ, ਉਹ 'ਤੇ ਕਿਹਨੇ ਆਉਣਾ? ਇਹਨਾਂ ਜਵਾਬ ਸੀ, ਜਿਹੜੇ ਬੰਦੇ ਨੇ ਜ਼ਿੰਦਗੀ ਦੇਖੀ ਹੁੰਦੀ ਹੈ, ਸਮਾਜ ਦੇਖਿਆ ਹੁੰਦਾ, ਇਹਨਾਂ ਜਵਾਬ ਸੀ, ਉਹ ਮੈਨੂੰ ਕਹਿੰਦੇ ਵੀ ਸੱਠ ਸਾਲ ਦੇ ਉੱਪਰ ਤੋਂ ਉਮਰ ਵਾਲੇ ਹੀ ਆਉਣੇ ਹੈਗੇ ਆ, ਉਹ ਸਾਰੇ ਰਿਟਾਇਰ ਹੈ ਤੇ ਉਹਨਾਂ ਨੂੰ ਜਿੱਥੇ ਮਰਜ਼ੀ ਬੁਲਾ ਲਓ ਤੁਸੀਂ। ਕਹਿੰਦਾ ਜਦੋਂ ਆਹ ਮੁੰਡਾ ਆਇਆ, ਆਹ ਪੀਤੀ ਵਿੱਚ ਚਲਿਆ ਵੀ ਗਿਆ ਸੀ, ਉਹ ਮੈਂ ਕਿਹਾ ਚੱਲ ਠੀਕ ਹੈ, ਕਾਹਲੋਂ ਸਾਹਿਬ ਦੀ ਕਹੀ ਗੱਲ ਨੂੰ ਥੋੜ੍ਹਾ ਭੰਗਣ ਦਾ ਉਹਦਾ ਕੀਤਾ ਨਾ ਗੱਲ ਦਾ ਵੀ ਇਹ ਜਿਹੇ ਬੱਚੇ ਵੀ ਅਜੇ ਆਉਂਦੇ ਆ। ਇਹ ਜੋ ਚਲਿਆ ਗਿਆ ਫਿਰ ਤਾਂ ਮੈਨੂੰ ਲੱਗੇ ਕਾਹਲੋਂ ਸਾਹਿਬ ਦੀ ਬਹੁਤ ਗੱਲ ਜਿਹੜੀ ਹੈ ਇਹ ਪੱਥਰ 'ਤੇ ਲਕੀਰ ਹੈ। ਇਹ ਆਪਣੇ ਤੌਰ 'ਤੇ ਚਾਹੇ ਆਪਾਂ ਇਹ ਗੱਲ ਦੇ ਉੱਤੇ ਹੱਸੀਏ, ਪਰ ਇਹ ਬਹੁਤ ਵੱਡਾ ਪੰਜਾਬੀ ਦਾ ਸਾਹਿਤ ਦਾ ਦੁਖਾਂਤ ਹੈ।
ਕਿ ਜਦੋਂ ਅਸੀਂ ਇਹ ਦੁਨੀਆ ਦੇ ਵਿੱਚੋਂ ਅਸੀਂ ਚਲੇ ਜਾਵਾਂਗੇ ਤਾਂ ਸਾਡਾ ਵੀ ਕੋਈ ਜਿਹੜਾ ਹੈਗਾ ਝੰਡਾ ਕੋਈ ਫੜਨ ਵਾਲਾ ਹੈ ਕਿ ਨਹੀਂ। ਇਹ ਤੋਂ ਬਾਅਦ ਪੰਜਾਬੀ ਸਾਹਿਤ ਦਾ ਬਹੁਤ ਵੱਡਾ ਇਹ ਸੰਕਟ ਆ ਸਾਡੇ ਸਾਡੇ ਯੂਥ ਦਾ, ਸਾਡੇ ਸਮਾਜ ਦਾ। ਸੋ ਅੱਜ ਵੀ ਮੈਨੂੰ ਜਿਹੜੀ ਇਹ ਗੱਲ, ਜਿਹੜੀ ਉਹਦੇ ਗੱਲ ਕਾਹਲੋਂ ਸਾਹਿਬ ਨੇ ਕੀਤੀ, ਇਹ ਗੱਲ ਜਿਹੜੀ ਹੈ ਅੱਜ ਮੈਂ ਯਾਦ ਕਰ ਰਿਹਾ ਸੀ। ਦੂਜੀ ਗੱਲ, ਜੇ ਇਸ ਕਿਤਾਬ ਦੇ ਬਾਰੇ ਗੱਲ ਜੇ ਹੋਰ ਥੋੜ੍ਹੀ ਬਹੁਤੀ ਵਧਾਉਣੀ ਹੋਵੇ ਤਾਂ ਪਹਿਲਾਂ ਵੀ ਮੈਂ ਇਸ਼ਾਰਾ ਕਰ ਚੁੱਕਿਆ ਕਿ ਜਿਸ ਤਰ੍ਹਾਂ ਦੀ ਸਾਡੀ ਨਵੀਂ ਪੰਜਾਬੀ ਕਵਿਤਾ ਹੈ, ਜੋ ਕਿ ਸਾਡੀ ਕਵਿਤਾ ਲਿਖੀ ਜਾ ਰਹੀ ਹੈ, ਸਾਰੇ ਕਾਵਿ ਮਾਹੌਲ ਦੇ ਵਿੱਚੋਂ ਜਿਹੜਾ ਪ੍ਰਗੀਤ ਦਾ ਪੱਖ ਹੈ ਉਹ ਸਾਡਾ ਲਗਭਗ ਖਤਮ ਹੋ ਚੁੱਕਿਆ ਹੈਗਾ, ਜਿਹੜਾ ਸਾਡੇ ਕਿਸੇ ਵੇਲੇ ਸਾਡੇ ਕੋਲੇ ਬਹੁਤ ਵੱਡਾ ਇੱਕ ਅਮੀਰ ਵਿਰਸਾ ਹੈ ਸਾਡੇ ਪ੍ਰਗੀਤ ਦਾ ਅਤੇ ਸਾਡੇ ਗੀਤ ਦਾ। ਪਰ ਪਹਿਲਾਂ ਵੀ ਗੱਲਾਂ ਹੁੰਦੀਆਂ ਰਹੀਆਂ, ਅੱਸੀ ਨੱਬੇ ਤੱਕ ਇਹ ਜਿਹਾ ਕੁਝ ਮਾਹੌਲ ਬਣਿਆ ਕਿ ਸਾਡਾ ਪ੍ਰਗੀਤ ਜਿਹੜਾ ਸੀ ਉਹ ਸਾਹਿਤ ਦੇ ਵਿੱਚੋਂ ਖਤਮ ਹੋ ਗਿਆ, ਪਰ ਬਾਜ਼ਾਰ 'ਚ ਚਲਿਆ ਗਿਆ। ਉੱਥੇ ਉਹਦਾ ਮੁੱਲ ਪੂਰਾ ਪੈਂਦਾ ਹੈ, ਸਾਹਿਤ ਦੇ ਵਿੱਚ ਉਹਦਾ ਕੋਈ ਮੁੱਲ ਨਹੀਂ ਪੈਂਦਾ ਹੈਗਾ। ਉਹ ਜਿਹੜੀ ਕਿਉਂਕਿ ਜਿਹੜੀ ਗੀਤਕਾਰੀ ਲਿਖੀ ਜਾ ਰਹੀ ਅੱਜ, ਉਸ ਗੀਤਕਾਰੀ ਨੂੰ ਬਾਜ਼ਾਰ ਦੇ ਵਿੱਚ ਵੇਚਣ ਦੇ ਲਈ ਉਹਨਾਂ ਕੋਲੇ ਗਾਇਕੀ ਹੈ, ਉਹਨਾਂ ਕੋਲੇ ਜਿਹੜੀ ਹੈ ਉਹਨਾਂ ਕੋਲੇ ਸਾਜ਼ ਹਨ, ਜਿਸ ਕਰਕੇ ਉਹ ਆਪਦਾ ਨਾਮ ਵੀ ਬਣਾ ਕੇ ਰੱਖਦੇ ਹੈਗੇ ਆ। ਦੁਸਾਂਝ ਦੇ ਬਾਰੇ ਕਿੰਨੀ ਚਰਚਾ ਹੋਈ ਹੈ, ਦਿਲਜੀਤ ਦੋਸਾਂਝ ਬਾਰੇ, ਕਾਰਨ ਕੀ ਹੈ? ਉਹ ਗਾਇਕੀ ਦੇ ਵਿੱਚ ਇੱਕ ਉਹਨੇ ਆਪਣਾ ਇੱਕ ਨਾਮ ਪੈਦਾ ਕੀਤਾ। ਆ ਨਵੀਂ ਨਵੀਂ ਗੱਲ ਵੀਰ ਸਿੰਘ ਬਾਰੇ ਗੱਲ ਹੁੰਦੀ ਹੈ, ਉਹਨੇ ਵੀ ਗੀਤਕਾਰੀ ਦੇ ਵਿੱਚੋਂ ਜਦੋਂ ਉਹ ਗਾਇਕੀ ਦੇ ਵਿੱਚ ਗਿਆ ਉਸ ਵੇਲੇ ਹੀ ਅਸਲ ਵਿੱਚ ਉਹਦੀ ਚਰਚਾ ਹੁੰਦੀ ਹੈਗੀ ਹੈ ਨਾ। ਪਰ ਸਾਡੇ ਜਿਹੜੀ ਸਾਡੀ ਕਵਿਤਾ ਲਿਖੀ ਜਾ ਰਹੀ ਹੈ, ਜਾਂ ਨਵੀਂ ਪੰਜਾਬੀ ਕਵਿਤਾ ਲਿਖੀ ਜਾ ਰਹੀ ਹੈ, ਉਹਦੇ ਕੋਲ ਅਜਿਹਾ ਅਜਿਹੀ ਕੋਈ ਸਹੂਲਤ ਨਹੀਂ ਗੀ ਕਿ ਉਹ ਗਾਇਕੀ ਦੇ ਵਾਂਗੂ ਸਾਡੇ ਸਮਾਜ 'ਚ ਆਪਦੇ ਪੈਰ ਜਮਾ ਸਕੇ। ਸੋ ਇਸ ਕਿਤਾਬ ਦੇ ਸੰਦਰਭ ਦੇ ਵਿੱਚ ਮੈਂ ਜੀ ਆਇਆਂ ਕਹਿਣਾ ਕਿ ਸਾਨੂੰ ਬੜੀ ਲੋੜ ਹੈ ਕਿ ਨਵੀਂ ਪੰਜਾਬੀ ਕਵਿਤਾ ਦੇ ਨਾਲ, ਜਾਂ ਮੈਂ ਕਹਾਂ ਕਿ ਉਹਦੇ ਸਮਾਨਾਂਤਰ ਜਿਹੜੀ ਸਾਡੀ ਗੀਤਕਾਰੀ ਹੈ ਉਹ ਵੀ ਲਿਖੀ ਜਾਣੀ ਚਾਹੀਦੀ ਹੈ ਅਤੇ ਉਹ ਗਾਉਣੀ ਵੀ ਚਾਹੀਦੀ ਹੈਗੀ ਹੈ। ਜੇ ਸਾਡੇ ਕੋਲ ਸਾਡੇ ਕੁਝ ਗਾਇਕ ਵਧੀਆ ਹਨ ਪੰਜਾਬੀ ਦੇ ਵਿੱਚ, ਸਾਹਿਤ ਦੇ ਵਿੱਚ, ਜੋਗ ਸਾਹਿਬ ਦਾ ਜਿਹੜਾ ਜਿਸ ਤਰ੍ਹਾਂ ਦਾ ਇਹਨਾਂ ਦਾ ਗਲਾ ਹੈ, ਜਿਹੜਾ ਇਹਨਾਂ ਦਾ ਸੁਰ ਹੈ, ਮੈਂ ਬੜਾ ਇਹਨਾਂ ਦਾ ਆਸ਼ਿਕ ਹਾਂ, ਮੁਰੀਦ ਹਾਂ। ਮੇਰੇ ਸਾਹਮਣੇ ਬਾਊ ਰਾਮ ਦੀਵਾਨਾ ਜੀ ਬੈਠੇ ਹੈ, ਇੰਨੀ ਉਮਰ ਹੋ ਗਈ ਹੈ, ਪਰ ਜਿਹੜੇ ਜਿਹੜੇ ਗਲੇ ਦੀਆਂ ਮੁਰਕੀਆਂ ਉਹ ਅਜੇ ਵੀ ਜਿਹੜੀਆਂ ਹੈਗੀਆਂ ਬੰਦਿਆਂ ਨੂੰ ਸਾਨੂੰ ਖਿੱਚਦੀਆਂ ਹੈਗੀਆਂ। ਇੰਨਾ ਵਧੀਆ ਗਾਉਂਦੇ ਆ। ਆਪਣੇ ਇੰਜੀਨੀਅਰ ਸਾਹਿਬ ਬੈਠੇ ਆ ਮਗਰ ਐਕਸ਼ਨ ਸਾਹਿਬ, ਉਹ ਜਦੋਂ ਗਾਉਂਦੇ ਹੈਗੇ ਆ। ਸੋ ਸਾਡੇ ਕੋਲ ਜੇ ਕੁਝ ਤੁਹਾਡੇ ਗਾਇਕ ਤਾਂ ਵਧੀਆ ਹੈ, ਪਰ ਨਾਲ ਦੀ ਨਾਲ ਮੈਂ ਇਹ ਇਹ ਸਲਾਹ ਦੇਵਾਂਗਾ, ਜਿਹੜੇ ਬੰਦੇ ਇਸ ਖੇਤਰ ਦੇ ਵਿੱਚ ਜਾਣਾ ਚਾਹੁੰਦੇ ਹੈ ਅਤੇ ਸਾਹਿਤ ਦੇ ਵਿੱਚ ਪੈਰ ਜਮਾਉਣਾ ਚਾਹੁੰਦੇ ਹੈ, ਉਹ ਸ਼ਬਦ ਅਤੇ ਸੁਰ ਜਿੰਨਾ ਚਿਰ ਉਹਦਾ ਸੁਮੇਲ ਨਹੀਂ ਕਰਦੇਗੇ ਤਾਂ ਓਨਾ ਚਿਰ ਜਿਹੜਾ ਹੈਗਾ ਤੁਹਾਡੀ ਜਿਹੜੀ ਜਿਹੜਾ ਕੁਝ ਗਾਇਆ ਜਾ ਰਿਹਾ ਹੈਗਾ ਉਹ ਪ੍ਰਵਾਨ ਨਹੀਂ ਹੋਣਾ ਗਾ। ਮੈਨੂੰ ਪਰਸੋਂ ਚੌਥੀ ਨੂੰ ਦੱਸ ਰਿਹਾ ਸੀ ਕਿ ਜਿੰਨੇ ਵੀ ਗੀਤਾਂ ਦੀਆਂ ਕਿਤਾਬਾਂ ਛਪਦੀਆਂ ਉਹ ਸਾਰੀਆਂ ਸਾਰੀਆਂ ਗੁਰਦਾਸ ਮਾਨ ਆਪਦੇ ਉੱਥੇ ਬੰਬੇ ਮੰਗਾਉਂਦਾ, ਉਹ ਸਾਰੀਆਂ ਪੜ੍ਹਦਾ ਕਿ ਗੀਤਕਾਰ ਕੀ ਕੁਝ ਲਿਖ ਰਹੇ ਹੈਗੇ ਆ, ਜਾਂ ਆਪਣਾ ਇਹ ਸਰਤਾਜ ਹੈ, ਇਹ ਸਾਰੀਆਂ ਕਿਤਾਬਾਂ ਵੀ ਆਪਣੇ ਜਿਹੜੇ ਘਰ ਰੱਖਦਾ ਅਤੇ ਪੜ੍ਹਦਾ ਕਿ ਗੀਤਕਾਰ ਕੀ ਕੁਝ ਲਿਖ ਰਿਹਾ, ਕਿ ਉਹ ਸਰਤਾਜ ਹੋਇਆ ਚਾਹੇ ਗੁਰਦਾਸ ਮਾਨ ਹੋਇਆ, ਇਹ ਬੇਸਿਕਲੀ ਤਾਂ ਪਰਫਾਰਮਰ ਹੈ ਨਾ, ਬੇਸਿਕਲੀ ਤਾਂ ਗਾਇਕ ਆ ਨਾ। ਇਹ ਇੱਕ ਦੋ ਵਾਰੀ ਉਹਨਾਂ ਨਾਲ ਮੇਰੀ ਗੱਲ ਹੋਈ ਸੀ ਮੁਹੰਮਦ ਸਦੀਕ ਨਾਲ, ਕਿ ਜਿਹੜੀ ਜਿਹੜੀ ਜਿਨ੍ਹਾਂ ਦੀ ਸ਼ਾਇਰੀ ਦੇ ਵਿੱਚ ਗੀਤਕਾਰੀ ਨਹੀਂ ਹੈ ਜਾਂ ਕਲਾਤਮਕਤਾ ਨਹੀਂ ਹੈ, ਅਸੀਂ ਜਿੰਨੇ ਮਰਜ਼ੀ ਗਾ ਲਈਏ, ਜਿੰਨੇ ਵਧੀਆ ਸਾਜ਼ ਨਵੇਂ ਤੋਂ ਨਵਾਂ ਲੈ ਕੇ ਵਜਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਈਏ, ਪਰ ਜੇ ਉਹਨਾਂ 'ਚ ਸ਼ਬਦ ਨਹੀਂ ਹੈ, ਉਹਨਾਂ ਗੀਤਾਂ ਦੇ ਵਿੱਚ ਉਹਦੇ ਵਿੱਚ ਅਲੰਕਾਰ ਨਹੀਂ ਹੈ, ਉਹਨਾਂ ਗੀਤਾਂ ਦੇ ਵਿੱਚ ਪ੍ਰਤੀਕ ਨਹੀਂ ਹਨ, ਉਹਨਾਂ ਗੀਤਾਂ ਦੇ ਵਿੱਚ ਜਿਹੜੀਆਂ ਹੋਰ ਕਲਾ ਕਲਾਤਮਕ ਜਿਹੜੀਆਂ ਸਾਡੀਆਂ ਯੁਗਤਾਂ ਹੁੰਦੀਆਂ ਉਹ ਨਹੀਂ ਹਨ, ਤਾਂ ਸਾਡੀ ਕਹਿੰਦਾ ਗਾਇਕੀ ਐਵੇਂ ਜਾਏਗੀ।
ਸੋ ਦੋਸਤੋ, ਜਿਨ੍ਹਾਂ ਨੇ ਇਸ ਫੀਲਡ ਦੇ ਵਿੱਚ ਵਿਚਰਨਾ, ਸ਼ੌਕ ਰੱਖਣਾ, ਪੈਰ ਜਮਾਉਣੇ ਆ, ਤਾਂ ਸ਼ਬਦ ਤੇ ਸੁਰ, ਮਤਲਬ ਥੀਮ ਤੇ ਉਹਦਾ ਰੂਪ, ਇਹ ਦੋਨਾਂ ਦਾ ਸੁਮੇਲ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਗਾਓਗੇ ਵਧੀਆ, ਗਲਾ ਤੁਹਾਡਾ ਵਧੀਆ, ਕੁਦਰਤ ਨੇ ਗਲਾ ਇੰਨਾ ਵਧੀਆ ਦਿੱਤਾ ਹੈ, ਤੇ ਜਿਹੜਾ ਕੁਝ ਗਾ ਰਹੇ ਹੋ ਉਹ ਸ਼ਬਦ ਵੀ ਵਧੀਆ ਹੋਣੇ ਚਾਹੀਦੇ ਹੈ, ਉਹ ਥੀਮ ਵੀ ਵਧੀਆ ਹੋਣਾ ਚਾਹੀਦਾ ਹੈਗਾ। ਸੋ ਸ਼ੁਕਰ ਹੈ, ਜਾਂ ਮੈਂ ਕਹਾਂ ਕਿ ਮੁਬਾਰਕਬਾਦ ਹੈ ਕਾਹਲੋਂ ਸਾਹਿਬ ਦੀ ਇਸ ਕਿਤਾਬ ਨੂੰ ਕਿ ਪੰਜਾਬੀ ਕਵਿਤਾ ਦੇ ਸਮਾਨਾਂਤਰ ਸਾਡੀ ਇੱਕ ਗੀਤਕਾਰੀ ਦੀ ਕਿਤਾਬ ਆਈ ਹੈ। ਆਸ ਹੈ ਕਿ ਕੁਝ ਨਾ ਕੁਝ, ਸੂਰਜ ਜਦੋਂ ਡੁੱਬਣ ਲੱਗਿਆ, ਕਹਿੰਦੇ ਹੁਣ ਤਾਂ ਹਨੇਰਾ ਕੁਝ, ਹੁਣ ਕੀ ਬਣੂਗਾ? ਸਾਰਿਆਂ ਨੇ ਸੁਣਿਆ ਤੇ ਇੱਕ ਜੁਗਨੂ ਕਹਿੰਦਾ ਮੈਂ ਹੈਗਾ, ਮੈਂ ਚਾਨਣ ਕਰੂੰਗਾ। ਇਹ ਕਿਤਾਬ ਸੂਰਜ ਨਾ ਬਣਾ ਬਣ ਸਕੇ, ਪਰ ਇੱਕ ਜਿਹੜਾ ਹੈਗਾ ਜੁਗਨੂ ਜ਼ਰੂਰ ਬਣੇਗੀ। ਸੋ ਬਹੁਤ ਬਹੁਤ ਮੁਬਾਰਕਾਂ ਕਾਹਲੋਂ ਸਾਹਿਬ, ਤੁਸੀਂ ਮੇਰੀਆਂ ਇੱਧਰ ਉੱਧਰ ਦੀਆਂ ਗੱਲਾਂ ਸੁਣੀਆਂ, ਜਿਹਦੀ ਅਕਲ ਦੀ ਜੜ ਨਿਕਲੀ ਹੋਈ ਹੈ, ਤੁਸੀਂ ਇੰਨੀਆਂ ਗੱਲਾਂ ਸੁਣੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਡੂੰਘੀਆਂ ਗੱਲਾਂ ਅੱਜ ਦੇ ਮੁੱਖ ਮਹਿਮਾਨ ਡਾਕਟਰ ਲਾਭ ਸਿੰਘ ਖੀਵਾ ਜੀ ਹੋਰਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਮੰਚ ਦੇ ਪ੍ਰਧਾਨ ਸ਼੍ਰੀ ਭਗਤ ਰਾਮ ਰੰਘਾੜਾ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਰਿਆਂ ਦਾ ਧੰਨਵਾਦ ਕਰਨ।